ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕਿਵੇਂ ਹੋ? ਠੀਕ ਠਾਕ ਹੋ ਸਾਰੇ? ਅੱਜ ਅਸੀਂ ਲੈ ਕੇ ਆਏ ਹਾਂ ਤੁਹਾਡੇ ਲਈ ਕਾਟਨ ਦੇ ਸੂਟ। ਉਹਦੇ ਵਿੱਚ ਆਪਣੇ ਕੋਲੇ ਮੈਚਿੰਗ ਵੀ ਹੈਗੇ ਨੇ ਤੇ ਆਲ ਓਵਰ ਵੀ ਹੈਗੇ ਨੇ, ਵਿਦਆਊਟ ਦੁਪੱਟੇ ਆ, ਬਟ ਤੁਸੀਂ ਜੇ ਦੁਪੱਟਾ ਲਵਾਉਣਾ ਚਾਹੁੰਦੇ ਹੋ ਤਾਂ ਅਸੀਂ ਦੁਪੱਟਾ ਵੀ ਲਾ ਦਾਂਗੇ। ਇਹਦੇ ਵਿੱਚ ਫੈਬਰਿਕ ਹੈਗਾ ਰਾਮਟੈਕਸ ਵੀ ਹੈ, ਕੈਮਰਿਕ ਵੀ ਹੈ ਤੇ ਇੱਕ ਏਕੇ ਟੈਕਸ ਹੁੰਦਾ ਹਨਾ, ਉਹ ਵੀ ਹੈ। ਤੁਸੀਂ ਦੇਖੋ ਭੈਣੋ, ਜੇ ਤੁਹਾਨੂੰ ਪਸੰਦ ਆਉਂਦੇ ਆ ਉਹ ਸੂਟ ਤੁਸੀਂ ਮੇਰੇ ਤੋਂ ਲੈ ਵੀ ਸਕਦੇ ਹੋ, ਲੈ ਕੇ ਸਟਿਚ ਵੀ ਕਰਵਾ ਸਕਦੇ ਹੋ, ਜਾਂ ਤੁਸੀਂ ਕੋਈ ਵੀ ਸੂਟ ਹੋਵੇ ਹੈਂਡ ਵਰਕ ਕਰਵਾਉਣਾ ਹੋਵੇ ਹਨਾ, ਪਲੇਨ ਪੈ ਪਏ ਆ ਕੱਪੜੇ ਮੇਰੇ ਕੋਲ ਇੱਕ ਦੋ, ਜੇ ਤੁਸੀਂ ਪਲੇਨ ਤੇ ਵੀ ਕਰਵਾਉਣਾ, ਪੇਂਟ ਕਰਵਾਉਣਾ, ਹੈਂਡ ਵਰਕ, ਮਸ਼ੀਨੀ ਵਰਕ, ਕੋਈ ਵੀ ਵਰਕ ਕਰਵਾਉਣਾ ਤੁਸੀਂ ਮੇਰੇ ਕੋਲੋਂ ਕਰਵਾ ਸਕਦੇ ਹੋ। ਮੈਂ ਨੰਬਰ ਦੇ ਦੂੰਗੀ ਆਪਣਾ, ਤੁਸੀਂ ਮੇਰੇ ਨੰਬਰ ਤੇ ਫੋਨ ਕਰ ਸਕਦੇ ਹੋ, WhatsApp ਕਾਲ ਕਰ ਸਕਦੇ ਹੋ, ਕੁਛ ਵੀ ਕਰ ਸਕਦੇ ਹੋ। ਤੁਸੀਂ ਇੱਕ ਵਾਰ ਮੈਨੂੰ ਜ਼ਰੂਰ ਦੱਸੋ ਵੀ ਤੁਹਾਨੂੰ ਕਿਹੜਾ ਕੱਪੜਾ ਵਧੀਆ ਲੱਗਿਆ, ਕਿਹੜਾ ਨਹੀਂ ਵਧੀਆ ਲੱਗਿਆ। ਵੈਸੇ ਮੈਂ ਕੱਪੜਾ ਪਾਇਆ ਬਟ ਜ਼ਿਆਦਾ ਨਹੀਂ ਪਾਇਆ।
ਹਾਂਜੀ, ਆ ਦੇਖੋ ਆਪਣੇ ਕਾਟਨ ਦੇ ਸੂਟ, ਆਫ ਵਾਈਟ ਕਲਰ ਆ, ਔਰੇਂਜ ਕਲਰ ਤੇ ਗ੍ਰੀਨ ਕਲਰ ਦੇ ਇਹਦੇ ਵਿੱਚ ਫਲਾਵਰ ਆ। ਇਹ ਆਲ ਓਵਰ ਹੀ ਆ। ਆ ਆਪਣੇ ਕੋਲੇ ਹੈਗਾ ਬਲੈਕ ਕਲਰ, ਕੱਪੜਾ ਕੈਮਰਿਕ ਆ ਇਹ ਇਹ ਵੀ ਆਲ ਓਵਰ ਹੀ ਆ। ਕੁਛ ਕੁ ਮੈਚਿੰਗ ਨੇ। ਜਿਹੜੇ ਜਿਹੜੇ ਕਲਰ ਭੈਣਾਂ ਪਸੰਦ ਪਸੰਦ ਆਉਂਦੇ ਆ ਤੁਹਾਨੂੰ ਹਨਾ, ਜਿਹੜੇ ਜਿਹੜੇ ਕਲਰ ਭੈਣਾਂ ਤੁਹਾਨੂੰ ਪਸੰਦ ਆਉਂਦੇ ਆ, ਸਕਰੀਨਸ਼ਾਟ ਲੈ ਕੇ ਤੁਸੀਂ ਮੈਨੂੰ WhatsApp ਕਰ ਸਕਦੇ ਹੋ। ਆ ਵੀ ਆਲ ਓਵਰ ਹੀ ਹੈ, ਮੈਚਿੰਗ ਸੀਗੇ ਕਈ ਕਲਰ, ਉਹ ਸੇਲ ਹੋ ਗਏ ਪਰਸੋਂ। ਕੱਪੜਾ ਬਹੁਤ ਘੈਂਟ ਆ ਤੇ ਮੁਲਾਇਮ ਆ ਪੂਰਾ। ਜਿਵੇਂ ਆ ਦੇਖੋ, ਆ ਹੁਣ ਆਲ ਓਵਰ ਸੂਟ ਇਹ ਤੁਸੀਂ ਫਰੋਕ ਸੂਟ ਵੀ ਬਣਾ ਸਕਦੇ ਹੋ ਨਾ, ਸਲਵਾਰ ਸੂਟ ਵੀ ਬਣਾ ਸਕਦੇ ਹੋ, ਜਿੱਦਾਂ ਦਾ ਵੀ ਮਰਜ਼ੀ ਤੁਹਾਨੂੰ ਡਿਜ਼ਾਈਨ ਪਸੰਦ ਆਉਂਦਾ ਤੁਸੀਂ ਉਹ ਬਣਾ ਸਕਦੇ ਹੋ। ਬਾਕੀ ਇੱਕ ਦੋ ਹੋਰ ਨੇ, ਉਹ ਤਾਂ ਸਾਰੇ ਵਰਕ ਵਾਲੇ ਸੀ, ਮੈਂ ਪਹਿਲਾਂ ਵਾਲੀ ਵੀਡੀਓ 'ਚ ਪਾ ਹੀ ਦਿੱਤੇ ਸੀਗੇ।
ਦੇਖੋ, ਇੱਕ ਇਹ ਹੋ ਗਿਆ ਆਪਣੇ ਕੋਲੇ ਕਲਰ ਆਫ ਵਾਈਟ। ਇਹ ਆਪਣੇ ਕੋਲੇ ਕੱਪੜਾ ਹੈਗਾ ਰਾਮਟੈਕਸ। ਆਹ ਦੁਪੱਟਾ ਤਿਆਰ ਕੀਤਾ ਹੋਇਆ ਇਹਦਾ, ਦੁਪੱਟੇ ਦੇ ਫੋਰ ਸਾਈਡ ਲੈਸ ਲੱਗੀ ਹੋਈ ਆ, ਵਿਚਾਲੇ ਆਪਾਂ ਨੈਟ ਲਾ ਕੇ ਫਿਰ ਕੱਪੜਾ ਫਿਰ ਨੈਟ ਲਾਈ ਹੋਈ ਆ। ਜੇ ਆਪਾਂ ਇਹਨੂੰ ਗਹਿਰਾ ਕਰਾਂਗੇ ਤਾਂ ਇਦਾਂ ਬਣੂਗਾ ਇਹ। ਗਲੇ ਤੇ ਪੱਟੀ ਲਾ ਕੇ ਬਟਨ ਵਗੈਰਾ ਲੱਗੇ ਹੋਏ ਆ। ਆ ਦੇਖੋ, ਆਪਣੇ ਕੋਲੇ ਆ ਇੱਕ ਪਲੇਨ ਸੂਟ ਪਿਆ, ਇਹ ਤੇ ਤੁਸੀਂ ਵਰਕ ਵਗੈਰਾ ਕਰਾ ਸਕਦੇ ਹੋ। ਆ ਇੱਕ ਮਜੰਟਾ ਕਲਰ ਆ, ਆ ਫਰੋਜੀ ਕਲਰ ਆ।